ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਚਾਰ ਨਗ ਦਿਖਾਵਾਂਗੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ, ਦੋ ਗਾਵਾਂ ਤੇ ਦੋ ਮੱਝਾਂ। ਨਗ ਦੋਸਤੋ ਚਾਰੇ ਸੂਏ ਸਵਾਏ ਤੇ ਇੱਕ ਦੋਸਤੋ ਗਿਫਟ ਆ, ਬਾਅਦ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਬੱਚੇ ਦੋਸਤੋ ਤਿੰਨਾਂ ਪਸ਼ੂਆਂ ਦੇ ਮੌਕੇ ਤੇ ਅਵੇਲੇਬਲ ਹੈ ਤੇ ਇੱਕ ਮੱਝ ਦਾ ਜਿਹੜਾ ਬੱਚਾ ਨਹੀਂ ਹੈਗਾ। ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਦੋਸਤੋ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲ ਸਾਰੀ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਬਾਈ ਠੀਕ ਠਾਕ?
ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਐਡਰੈਸ ਬੋਲ ਦਈਏ ਆਪਣਾ ਇੱਕ ਵਾਰੀ।
ਪਿੰਡ ਝਾਮਕੇ ਖੁਰਦ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ,
ਨਾਮ ਹਰਦੀਪ ਸਿੰਘ, ਮੋਬਾਈਲ ਨੰਬਰ 9592810243।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਅੱਜ ਆਪਣੇ ਕੋਲ ਟੋਟਲ ਚਾਰ ਨਗ ਹੈ।
ਚਾਰ ਨਗ, ਦੋ ਮੱਝਾਂ, ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਆਪਣੇ ਕੋਲ ਔਂਸਰ ਵੈੜ ਆ ਚੰਗੀ ਬਰੀਡ ਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਵੀਰ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲਾਂ ਡਿਟੇਲ ਆਪਾਂ ਦੱਸ ਦਈਏ ਵੀਰਾਂ ਨੂੰ ਕਿੰਨਵਾਂ ਸੂਆ ਸੂਈ ਹੈ।
ਵੀਰ ਜੀ, ਦੂਜਾ ਸੂਆ ਵੈੜ ਸੂਈ ਆ, ਜਰਸੀ ਦੇ ਤੇ ਆਇਰ ਸ਼ਹਿਰ ਦੇ ਵਿੱਚ ਕ੍ਰਾਸ ਆ।
ਹਾਂਜੀ, ਕ੍ਰੋਸ ਅੰਗ ਚੱਲੀ।
ਹਾਂਜੀ, ਤੇ ਇਸ ਟਾਈਮ ਇਹਦੇ ਥੱਲੇ ਜਿਹੜਾ ਦੁੱਧ ਆ 14 ਲੀਟਰ ਬੌਲਾ ਬਿਲਕੁਲ ਤਿਆਰ ਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ? ਹਾਂਜੀ, ਠੀਕ ਹੈ ਜੀ।
3 ਦਿਨ ਸੂਈ ਨੂੰ ਹੋ ਗਏ ਜੇ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਹੈ ਜੀ ਵੀਰ ਜੀ ਇਹਦੇ ਮਗਰ।
ਠੀਕ ਹੈ ਜੀ।
ਹਾਂ
ਦੋਸਤੋ ਦੂਜਾ ਸੂਆ ਸੂਈ ਆ ਤੇ ਕ੍ਰੋਸ ਅੰਗ ਦੇ ਨਾਲ ਦੋਸਤੋ ਜਰਸੀ ਤੇ ਐਰ ਸ਼ਹਿਰ ਦੇ ਨਾਲ।
ਹਾਂਜੀ,
ਥਣਾ ਥੁਣਾ ਦੀ ਦੋਸਤੋ ਕੁਆਲਿਟੀ ਦੀ ਕਰ ਲਓ ਚੈੱਕ। ਡਰਦੀ ਆ ਦੋਸਤੋ ਥੋੜਾ ਜਿਹਾ ਕੈਮਰੇ ਤੋਂ।
ਡਰਦੀ ਹੈ ਮਗਰ
ਬਾਕੀ ਦੋਸਤੋ ਥਣ ਜਿਹੜਾ ਵਾ ਬਾ ਕਮਾਲ ਆ ਗਾਂ ਨੂੰ ਲੱਗਾ। 14 ਲੀਟਰ ਬੌਲਾ ਹੁਣ ਵੀਰ ਕਹਿੰਦਾ ਤਿਆਰ ਹੈ ਤੇ ਬੱਚਾ ਇਹਨੇ ਵੱਛਾ ਦਿੱਤਾ, ਜੋ ਵੀ ਤੁਹਾਨੂੰ ਦਿਖਾ ਦਿੰਦੇ ਆ। ਤੋਰੀਏ ਵੀਰ ਨੂੰ, ਗਾਂ ਨੂੰ ਕੱਢੀਏ ਬਾਹਰ। ਪਸ਼ੂ ਦੋਸਤੋ ਕਈ ਵਾਰ ਓਪਰਾਪਨ ਕਰ ਜਾਂਦਾ ਜਦੋਂ ਬੰਦੇ ਤੋਂ ਕੋਈ ਨਾ ਆਪਣੇ ਤੋਂ ਡਰ ਜਾਂਦਾ ਜ਼ਰੂਰ। ਕੱਦ ਕਾਠ ਦੋਸਤੋ ਗਾਂ ਦਾ ਕਰ ਲਓ ਚੈੱਕ, ਰਾਜੀ ਆ ਪੂਰੀ ਦੋਸਤੋ।
ਲੰਮੀ ਤੋਰ ਗਏ ਹੋਰ।
ਲਿਓ ਜੀ, ਲਿਓ ਮੋੜ।
ਆਰਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕੀਤੀ ਗਾਂ ਨੇ ਦੋਸਤੋ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦਾ ਆਰਡਰ ਕੁਆਲਿਟੀ, ਫਾੜੀਆਂ ਵਾਲਾ ਹਵਾਨਾ ਦੋਸਤੋ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ।
ਸਿਰਫ ਕੈਮਰੇ ਤੋਂ ਡਰਦੀ ਹੈ, ਬਾਕੀ ਗੱਲ ਕੋਈ ਨਹੀਂ ਹੈ ਵੈੜ ਨੂੰ।
ਹਾਂਜੀ ਹਾਂਜੀ। ਓਪਰਾ ਆਪਾਂ ਦੋਸਤੋ ਜਦੋਂ ਤੁਹਾਨੂੰ ਦੱਸਿਆ ਵੀ ਪਸ਼ੂ ਜਦੋਂ ਬੰਦਾ ਹੁੰਦਾ।
ਉਪਰਾ ਕਰਦੀ ਹੈ ਥੋੜਾ ਜਿਹਾ।
ਹਾਂਜੀ ਹਾਂਜੀ
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ, ਇਹੋ ਜਿਹਾ ਤੇ ਥਣ ਲੱਭਦਾ ਹੀ ਨਹੀਂ ਡੰਗਰ ਨੂੰ ਛੇਤੀ।
ਹਾਂਜੀ ਹਾਂਜੀ ਹਾਂਜੀ। ਅੱਛਾ ਵੀਰ ਜੀ, 14 ਕਿਲੋ ਬੋਲਾ ਹੁਣ ਮੌਕੇ ਦਾ ਤਿਆਰ ਹੈ।
ਬਿਲਕੁਲ ਤਿਆਰ ਹੈ ਜੀ ਭਾਈ, ਉਹ ਦੋ ਡੰਗ ਚਵਾਈ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ ਜੀ। ਬੱਚੇ ਦੋਸਤੋ ਦੋਵਾਂ ਗਾਵਾਂ ਦਾ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਵੱਛਾ ਜੇ ਦੋਸਤੋ ਉਹਦਾ ਗਾਂ ਦਾ।
ਆਹ ਬੱਚਾ ਇਸ ਗਾਂ ਦਾ ਹੈ ਜੀ ਜਿਹੜੀ ਹੁਣ ਵਿਖਾਈ ਹੈ।
ਹਾਂਜੀ ਠੀਕ ਹੈ। ਤੇ ਆਹ ਦੋਸਤੋ ਵੱਛੀ ਤੇ ਨਾੜੂਆ ਦੋਸਤੋ ਦੋਵਾਂ ਬੱਚਿਆਂ ਦੇ ਨਾਲ ਕਰ ਲਓ ਚੈੱਕ।
ਆਹ ਵੱਛੀ ਦੂਸਰੀ ਗਾਂ ਦੀ ਵਿਖਾਉਣ। ਦੋਵਾਂ ਬੱਚਿਆਂ ਦੇ ਨਾੜੂ ਬਿਲਕੁਲ ਤਾਜ਼ੇ ਨਾਲ ਨੇ।
ਹਾਂਜੀ ਹਾਂਜੀ। ਅੱਛਾ ਵੀਰ ਜੀ, ਮੁੱਲ ਕੀ ਕਰਦੇ ਹੋ ਇਹਦਾ ਗਾਂ ਦਾ?
ਵੀਰ ਜੀ, ਇਹ ਗਾਂ ਦਾ ਮੁੱਲ ਆਪਾਂ ਕਰਾਂਗੇ 60,000 ਰੁਪਈਆ।
ਅੱਛਾ ਜੀ, ਕਿੰਨਾ ਕੁ ਮਾਨਤਾਨ ਹੋ ਸਕਦਾ?
ਹਾਂਜੀ, 2000 ਰੁਪਈਆ ਛੋਟ ਕਰ ਦਾਂਗੇ, 58 ਦੀ ਕਰ ਦਾਂਗੇ।
58,000 ਰੁਪਏ।
ਬਾਕੀ ਵੀਰ ਜੇ ਕੋਈ ਫੋਨ ਲਾਊਗਾ ਮੌਕੇ ਤੇ ਪੂਰਾ ਮਾਣ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
60,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ। 58,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਫੋਨ ਲਾਊਗਾ ਤਾਂ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਦੋਸਤੋ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਸ ਤੋਂ ਅੱਗੇ ਵੀਰ ਦੂਜੇ ਨੰਬਰ ਤੇ ਜਿਹੜੀ ਗਾਂ ਬੱਧੀ, ਇਹਦੀ ਡਿਟੇਲ ਦੱਸੀਏ ਆਪਾਂ ਵੀਰ।
ਇਹ ਵੀ ਵੀਰ ਜੀ ਦੂਜਾ ਸੂਆ ਵੈੜ ਜੇ, ਤਿੰਨ ਥਣ ਇਹਦੇ ਚੱਲਦੇ ਆ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਲੜ ਜੇ। ਥਣ ਦੀ ਕੁਆਲਿਟੀ ਗਾਂ ਦੀ ਵੇਖ ਲਓ, ਠੰਡੀ ਸੀਰੀ ਵੇਖ ਲਓ।
ਅੱਛਾ, ਤਿੱਲੜ ਤੇ ਜਿਹੜਾ ਥਣ ਦਾ, ਅੱਛਾ ਜਿਹੜਾ ਥਣ ਵੀਰ ਬੰਦ ਆ ਕਿਹੜੇ ਪਾਸੇ ਦਾ ਬੰਦ ਆ?
ਇਹ ਅਗਲੇ ਪਾਸੇ ਦਾ ਥਣ ਬੰਦ ਆ ਜੀ, ਬਹਿਣੀ ਵਾਲੇ ਤੋਂ ਉਲਟ ਜਿੱਧਰ ਬਹਿ ਕੇ ਚੋਨੇ ਆ ਉਹਦਾ ਦੂਜੇ ਬੰਨੇ ਵਾਲਾ ਥਣ ਵਿਖਾ ਦਿਓ ਇੱਕ ਵਾਰ।
ਉਲਟ ਬਹਿਣੀ ਵਾਲੇ ਪਾਸੇ ਦਾ। ਠੀਕ ਹੈ ਜੀ। ਦੋਸਤੋ ਉਲਟ ਬਹਿਣੀ ਵਾਲੇ ਪਾਸੇ ਤੇ ਜਿਹੜਾ ਥਣ ਆਹ ਜਿਹੜਾ ਥਣ ਇਹਦਾ ਬਿਲਕੁਲ ਹੀ ਬੰਦ ਆ, ਨਿੱਕਾ ਵਾ ਥਣ ਦੋਸਤੋ ਦੂਜੇ ਥਣਾਂ ਦੇ ਨਾਲੋਂ।
ਹਾਂਜੀ,
ਤੇ ਇਹਨੂੰ ਵੀਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਵੀ ਭਾਜੀ 3 ਤੋਂ 4 ਦਿਨ ਹੀ ਹੋਏ ਅੱਜ।
ਅੱਛਾ ਜੀ,
ਹਾਂ, ਨਾੜੂ ਨਾਲ ਇਹ ਮਗਰ ਵੱਛੀ ਆਪਾਂ ਵਿਖਾਤੀ ਤੁਹਾਨੂੰ।
ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ 16 ਲੀਟਰ ਇਸ ਟਾਈਮ ਬੌਲਾ ਗਿਣ ਲਓ, ਭਾਵੇਂ ਦੁੱਧ ਗਿਣ ਲਓ, ਹੈਗਾ ਬੌਲਾ ਹੀ ਆ।
ਅੱਛਾ ਤੇ ਵੀਰ ਇਹਦੇ ਥੱਲੇ ਮੌਕੇ ਦਾ ਦੁੱਧ ਕਿੰਨਾ?
ਕੋਈ ਚੋ ਕੇ ਵੇਖੂਗਾ ਹੀ ਭੈਣ ਭਰਾ, ਹੈਗਾ ਬੌਲਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
16 ਲੀਟਰ ਤਿਆਰ ਆ, ਲਗਭਗ 23 ਤੋਂ 24 ਲੀਟਰ ਗਾਂ ਨੇ ਦੁੱਧ ਦੇਣਾ, ਚਵਾਊਗੀ ਵੀਰ ਜੀ।
ਚਵਾਊਗੀ ਜੀ। ਠੀਕ ਹੈ ਜੀ। ਤੋਰੀਏ ਵੀਰ, ਕੱਢੀਏ ਬਾਹਰ। ਦੋਸਤੋ ਬੱਜ ਥੋੜੀ ਜੀ ਜ਼ਰੂਰ ਹੈਗੀ ਆ, ਵੀਰ ਨੇ ਦੱਸ ਹੀ ਘੱਤਿਆ ਪਹਿਲੋਂ ਤਿੱਲੜ ਆ ਤੇ ਹੁਣ ਜਿਹੜਾ ਮੌਕੇ ਦਾ ਦੋਸਤੋ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ 16 ਲੀਟਰ ਤਿਆਰ ਆ। ਕੋਈ ਵੀਰ ਆਵੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜ ਸਕਦਾ। ਬਾਕੀ ਦੋਸਤੋ ਗਾਂ ਨੇ ਜਿਹੜਾ ਆਰਡਰ ਤਿਆਰ ਕੀਤਾ ਆ ਤੁਸੀਂ ਕਰ ਲਓ ਚੈੱਕ, ਪੂਰਾ ਨਿੱਗਰ ਤੇ ਦੋਸਤੋ ਠੋਸ ਹਵਾਨਾ ਫਾੜੀਆਂ ਵਾਲਾ ਇਹਨੇ ਵੀ ਦੋਸਤੋ ਆਰਡਰ ਤਿਆਰ ਕੀਤਾ ਚੰਗਾ ਵਧੀਆ। ਮਿਲਕ ਵੈਨ ਦੋਸਤੋ ਜਿਹੜੀ ਬਹੁਤ ਮੋਟੀ ਲੱਗੀ ਇਹਨੂੰ। ਡੱਕੀ ਵੀਰ ਮੜੀਏ ਆਹ ਲਓ ਦੋਸਤੋ ਕਰੋ ਚੈੱਕ ਜੀ। ਨਾੜਾਂ ਦੋਸਤੋ ਜਿਹੜੀਆਂ ਹਵਾਨੇ ਤੇ ਤੁਸੀਂ ਕਰ ਸਕਦੇ ਚੈੱਕ ਦੋਸਤੋ, ਆਹ ਕਰੋ ਚੈੱਕ।
ਥਣ ਵੇਖੋ, ਇਹੋ ਜਿਹਾ ਥਣ ਇਸ ਤਰ੍ਹਾਂ ਡੰਗਰ ਬਹਿਣ ਦੇ।
ਲਓ ਜੀ, ਬਾ ਕਮਾਲ ਦੋਸਤੋ ਥਣ ਤੇ ਆ ਦੋਸਤੋ ਹੱਥੀਂ ਚਵਾਈ ਮੁੱਠੀ ਵਾਲਾ ਥਣ, ਜੇ ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਦੋਸਤੋ ਬਹੁਤ ਵਧੀਆ ਥਣ ਆ।
ਆ ਵੇਖੋ,
ਲੈ ਜਾ ਵੀਰ।
ਕਮੀ ਦੋਸਤੋ ਵੀਰ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ। ਬਾਕੀ ਦੋਸਤੋ 16 ਕਿਲੋ ਬੋਲਾ ਹੁਣ ਤਿਆਰ ਜੇ, 23-24 ਲੀਟਰ ਦੀ ਉਮੀਦ ਕਰਦਾ ਵੀਰ। ਬੱਚਾ ਇਹਦੇ ਮਗਰ ਦੋਸਤੋ ਵੱਛੀ ਜੀ, ਤੇ ਮੁੱਲ ਆਪਾਂ ਵੀਰ ਤੋਂ ਪੁੱਛ ਲੈਂਦੇ ਕੀ ਮੁੱਲ ਕਰਦਾ ਵੀਰ।
ਵੀਰ ਜੀ, ਆਪਾਂ ਨਾ 20 ਕਿਲੋ ਚੋ ਕੇ ਲਿਆਂਦਾ ਇਹਦੇ ਥੱਲੇ।
ਠੀਕ ਹੈ ਜੀ।
ਆਪਣੇ ਕੋਲ ਆਈ ਕਰਕੇ ਜਿਹੜਾ ਹੁਣ ਡੰਗਰ ਤੁਹਾਨੂੰ ਪਤਾ ਘਟ ਜਾਂਦਾ ਵਾ, ਕੱਲ ਵੈੜ ਆਈ ਆ, ਇਸ ਕਰਕੇ ਮੈਂ 16 ਕਿਲੋ ਤਾਂ ਆਖਣ ਵੀ ਕੋਈ ਭੈਣ ਭਰਾ ਦੂਰੋਂ ਆਵੇ ਤੇ ਘੱਟ ਹੋ ਜਾਂਦਾ ਨਾ, ਪਤਾ ਲੱਗਦਾ ਇੱਕ ਤੂੜੀ ਆ, ਤਾਂ ਕਰਕੇ 16 ਦੱਸਣ ਦਿਆ ਏ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਵੈੜ ਨੇ ਘਰ ਵਾਲਿਆਂ ਦੇ ਦੱਸਣ ਮੁਤਾਬਕ 25 ਲੀਟਰ ਦੁੱਧ ਦਿੱਤਾ ਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਤੇ ਦਿੱਤਾ ਤਿੰਨਾਂ ਥਣਾਂ ਚੋਂ ਹੀ ਆ, ਪਹਿਲਾਂ ਤੋਂ ਸ਼ੁਰੂ ਤੋਂ ਤੇ ਲੜਿਆ, ਜਮਾਂਦਰੂ ਤੇ ਲੜਿਆ।
ਅੱਛਾ, ਜਮਾਂਦਰੂ ਤੇ ਲੜਿਆ,
ਇਹ ਨਹੀਂ ਵੀ ਹੁਣ ਥਣ ਮਰ ਗਿਆ ਹੋਵੇ, ਹੁਣ ਮਰਿਆ ਹੁੰਦਾ ਹੁਣ ਆਪਾਂ ਨੂੰ ਪਤਾ ਵੀ ਥਣ ਬਰਾਬਰ ਦਾ ਲੰਮਾ ਹੋਣਾ ਸੀ।
ਥਣ ਬਰਾਬਰ ਦਾ ਹੋ ਜਾਣਾ। ਹਾਂਜੀ, ਆ ਦੋਸਤੋ ਕਰ ਲਓ ਚੈੱਕ।
ਕੋਈ ਛੇਕ ਨਹੀਂ ਹੈਗਾ ਥੱਲੇ ਥਣ ਦੇ ਵਿੱਚ, ਕੋਈ ਗੱਲ ਨਹੀਂ ਆ।
ਠੀਕ ਹੈ ਜੀ, ਉਲਟ ਬਹਿਣੀ ਵਾਲੇ ਪਾਸੇ ਦਾ ਥਣ ਜੇ ਦੋਸਤੋ ਦਾ।
ਹਾਂਜੀ, ਕਿਉਂਕਿ ਚੱਡਾ ਬਰਾਬਰ ਤਿਆਰ ਕਰਦੀ ਹੈ।
ਅੱਛਾ ਤੇ ਵੀਰ ਜੀ, ਹਾਂਜੀ, ਤੇ ਮੁੱਲ ਕਿੰਨਾ ਕਰਦੇ ਇਹਦਾ?
ਮੁੱਲ ਵੀਰ ਜੀ ਇਹਦਾ 55,000 ਰੁਪਈਆ, ਉਹ ਚੋਂ ਮਾਨਤਾਨ ਕਰਾਂਗੇ,
ਕਿੰਨਾ ਕੁ ਮੁੱਲ? ਅੱਛਾ ਜੀ, ਕਿੰਨਾ ਕੁ ਹੋ ਸਕਦਾ ਮਾਨਤਾਨ?
52,000 ਦੀ ਗਾਂ ਦੇ ਦਾਂਗੇ। ਬਾਕੀ ਹੋਰ ਕੋਈ ਭੈਣ ਭਰਾ ਫੋਨ ਲਾਊਗਾ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ, ਠੀਕ ਹੈ। 55,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ। 52,000 ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਨਤਾਨ ਜ਼ਰੂਰ ਹੋਊਗਾ।
ਇਹਦੇ ਚਾਰੇ ਥਣ ਚੱਲਦੇ ਹੁੰਦੇ, 80,000 ਰੁਪਏ ਦੀ ਵੈੜ ਸੀ ਵੀਰ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂ, ਬਾਕੀ ਹੁਣ 25 ਲੀਟਰ ਦੁੱਧ ਦੇ ਹਿਸਾਬ ਕਿਤਾਬ ਨਾਲ ਵੀ ਕਿੱਥੇ ਗੱਲ ਚੱਲ ਜਾਂਦੀ।
ਬਰੀਡ ਬਹੁਤ ਵਧੀਆ ਨਾ, ਬਾਕੀ ਥਣਾਂ ਦੀ ਥੋੜ੍ਹੀ ਜਿਹੀ ਬਾਜ ਮਾਰ ਗਈ।
ਬਾਕੀ ਜਿਹੜਾ ਕੋਈ ਵੀਰ ਭਰਾ ਫੋਨ ਲਾਊਗਾ ਗਾਂ ਦੇ ਦੇਵਾਂਗੇ, ਮੋੜਦੇ ਨਹੀਂਗੇ, ਮਾਣ ਸਤਿਕਾਰ ਪੂਰਾ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਛਾ ਵੀਰ, ਇਸ ਤੋਂ ਅੱਗੇ ਮੱਝਾਂ ਬਾਰੇ ਆ ਜਾਈਏ, ਇੱਧਰ ਮੱਝਾਂ ਵਾਲੇ ਪਾਸੇ।
ਦੂਜਾ ਸੂਆ ਝੋਟੀ ਆ, ਨੀਲੀ ਦਾ ਪੱਖ ਰੱਖਦੀ ਆ, ਮੱਥੇ 'ਚ ਬੱਲ ਆ, ਦੋਵਾਂ ਅੱਖਾਂ ਚਿੱਟੀਆਂ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
7 ਦਿਨਾਂ ਦੀ ਸੂਈ ਆ ਭਾਜੀ, 7 ਤਰੀਕ ਦੀ ਝੋਟੀ ਸੂਈ ਜੇ, ਮਗਰ ਕੱਟੀ ਆ, ਕੱਟੀ ਚੈੱਕ ਕਰਾ ਦਿੰਨੇ ਆ। ਕੱਟੀ ਦੇ ਅਜੇ ਦੰਦ ਵੀ ਪੂਰੇ ਨਹੀਂ ਆਏ,
ਠੀਕ ਹੈ ਜੀ। ਆਹ ਲਓ ਦੋਸਤੋ, ਕਰ ਲਓ ਚੈੱਕ।
ਆਹ ਵੇਖ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, 11 ਲੀਟਰ ਝੋਟੀ ਥੱਲੇ ਦੁੱਧ ਜੇ, ਮੌਕੇ ਦਾ ਹੁਣ ਤਿਆਰ ਆ, 7 ਦਿਨਾਂ ਦੀ ਸੂਈ ਥੱਲੇ 13 ਲੀਟਰ ਝੋਟੀ ਦੁੱਧ ਦੇ ਦੂਗੀ।
ਮੌਕੇ ਦਾ ਹੁਣ ਤਿਆਰ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੋਰੀਏ ਵੀਰ, ਕੱਢੀਏ ਬਾਹਰ। ਦੋਸਤੋ ਆਰਡਰ ਇਹਨੇ ਵੀ ਜਿਹੜਾ ਕਰਮਾਂ ਵਾਲੀ ਨੇ ਸੋਹਣਾ ਤਿਆਰ ਕੀਤਾ ਵਾ। ਕੱਦ ਕਾਠ ਦੋਸਤੋ ਪੂਰਾ ਵੱਡਾ ਨੀਗਾ, ਦਰਮਿਆਨਾ ਕੱਦ ਹੈ, ਮੀਡੀਅਮ ਜਿਹੜਾ ਵਿਚਲਾ ਕੱਦ, ਨਾ ਜ਼ਿਆਦਾ ਵੱਡਾ ਤੇ ਨਾ ਜ਼ਿਆਦਾ ਛੋਟਾ। ਜਿਹੜਾ ਆਰਡਰ ਦੋਸਤੋ ਲੱਗਾ ਵਾ ਇਹਨੂੰ ਬਹੁਤ ਵਧੀਆ ਲੱਗਾ ਜੀ, ਸਪੈਸ਼ਲ ਆਰਡਰ। ਥਣਾਂ ਥਣਾਂ ਦੀ ਕੁਆਲਿਟੀ ਵੇਖੋ, ਕਰੋ ਚੈੱਕ। ਚਾਰੇ ਥਣ ਦੋਸਤੋ ਗੈਪ ਦੇ ਵਿੱਚ, ਕੋਈ ਫੋਟ ਛਾਂਗ ਨਹੀਂ ਨਾਲ। ਦੋਸਤੋ ਰਾਜੀ ਆ ਪੂਰੀ, ਕਿਸੇ ਵੀਰ ਨੇ ਸ਼ੌਂਕ ਦੇ ਨਾਲ ਪੂਰੀ ਸਾਂਭੀ ਆ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ ਜੀ। ਅੱਛਾ ਵੀਰ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਵੱਧ ਘੱਟ?
ਕੋਈ ਭੂਰ ਛੱਟਾ ਨਹੀਂ, ਜੋ ਨਾਰਮਲ ਹੁੰਦਾ ਜਿਸ ਤਰ੍ਹਾਂ ਚਵਾਈ ਆ, ਨਾਰਮਲ ਚਵਾਈ ਆ, ਬਿਲਕੁਲ ਪੋਲੀ ਆ, ਕੋਈ ਗੱਲ ਨਹੀਂ।
ਠੀਕ ਹੈ ਜੀ, ਬੰਦ ਹੋ ਗਈ ਜੀ।
ਹਾਂਜੀ, ਚੋਣ ਚਾਣ ਸਾਫ ਆ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਬੱਚੇ ਦਾ ਦੋਸਤੋ ਜ਼ਿਆਦਾ ਕਰਦੀ ਹੈ, ਸੱਜਰ ਸੂਈ ਕਰਕੇ ਜ਼ਿਆਦਾ ਕਰਦਾ ਬੱਚੇ ਦਾ ਪਸ਼ੂ ਵੇਖੋ ਇਸ ਤਰ੍ਹਾਂ ਹੀ। ਬਾਕੀ ਦੋਸਤੋ ਆਰਡਰ ਜਿਹੜਾ ਨੇ ਬਹੁਤ ਵਧੀਆ ਤਿਆਰ ਕੀਤਾ ਜੀ ਕਰਮ ਵਾਲੀ ਨੇ।
ਕਿੰਨਾ ਇਹਦਾ ਮੁੱਲ ਕਰਦੇ ਵੀਰ ਜੀ?
ਮੁੱਲ ਵੀਰ ਜੀ ਇਹਦਾ 90,000।
ਹਾਂਜੀ।
ਦੁੱਧ ਦੇ ਹਿਸਾਬ ਨਾਲ ਜੇ ਹਿਸਾਬ ਲਾਈਏ ਤੇ ਫਿਰ ਤੇ 90,000 ਕੁਛ ਵੀ ਨਹੀਂ, 85 ਚੋਂ ਮਾਣ ਤਾਨ ਕਰ ਦਾਂਗੇ ਵੀਰ ਜੀ।
ਹਾਂਜੀ ਹਾਂਜੀ ਹਾਂਜੀ। 90,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਤੇ 85,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤੇ ਮੌਕੇ ਤੇ ਮਾਨਤਾਨ ਹੋਊਗਾ ਜੀ।
ਭਾਜੀ ਇਹੋ ਜਿਹੇ ਸਪੈਸ਼ਲ ਆਰਡਰ ਕੁਆਲਿਟੀ ਵੇਖੋ ਕਿੱਡਾ ਟੌਪ ਲੱਗਾ, ਠੰਡੀ ਧੀਰੀ।
ਆਹ ਲਓ ਜੀ, ਕਰੋ ਚੈੱਕ ਦੋਸਤੋ, ਥਣਾਂ ਦੀ ਕੁਆਲਿਟੀ ਤੁਸੀਂ ਕਰੋ ਚੈੱਕ ਜੀ। ਠੀਕ ਹੈ ਜੀ। ਅੱਛਾ ਵੀਰ, ਇਸ ਤੋਂ ਅੱਗੇ ਜਿਹੜੀ ਆ ਦੂਜੇ ਨੰਬਰ ਤੇ ਮੱਝ ਬੱਧੀ, ਇਹਦੀ ਡਿਟੇਲ ਦੱਸੀ ਵੀਰ।
ਵੀਰ ਜੀ ਝੋਟੀ ਇਹ ਵੀ ਦੂਜਾ ਸੂਆ ਜੇ, ਬੱਚਾ ਇਹਦਾ ਮਰਿਆ, ਕੋਈ 2 ਮਹੀਨੇ ਲਾ ਲੇ, ਕੋਈ 2.5 ਲਾ ਲੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਉਹ ਬੂਛੀ ਟੰਗੀ ਆ,
ਦੋਸਤੋ ਉਹ ਬੂਸ਼ੀ ਟੰਗੀ ਜੇ ਵੀਰ ਨੇ ਬਣਾ ਕੇ। ਅੱਛਾ ਵੀਰ, ਮਿਲਦੀ ਬੂਸ਼ੀ ਤੇ ਕਿ ਜਾਂ ਉਦਾਂ ਵੀ ਪਹਾੜੇ ਤੇ?
ਬੂਛੀ ਵੀ ਰੱਖ ਲਈਦੀ, ਥਾਪੀ ਮਾਰ ਕੇ ਵੀ ਬਹਿ ਜਾਈਦਾ, ਉਂਝ ਪਹਾੜਾ ਪਾਉਣ ਦੀ ਵੀ ਲੋੜ ਨਹੀਂ ਪੈਂਦੀ।
ਠੀਕ ਹੈ ਜੀ।
ਹਾਂਜੀ, ਉਂਝ ਮਿਲਦੀ ਆ।
ਕਿੰਨਾ ਦੁੱਧ ਹੁਣ ਮੌਕੇ ਦਾ ਤਿਆਰ ਹੈ?
ਦੁੱਧ ਇਸ ਟਾਈਮ 7 ਕਿਲੋ ਜੇ।
7 ਕਿਲੋ ਆ।
ਹਾਂਜੀ, ਗਾਂ ਗੱਬਣ 4 ਤਰੀਕ ਦੀ ਕ੍ਰਾਸ ਕਰਾਈ ਆ ਮਾਲੀ ਤੋਂ, ਹੁਣ ਰਹਿ ਜੇ ਨਾ ਰਹਿ ਜੇ ਉਹ ਕੁਝ ਨਹੀਂ ਕਹਿ ਸਕਦੇ, ਆਪਾਂ ਆਪਦੇ ਹੱਥੀਂ ਕ੍ਰਾਸ ਕਰਾਈ।
ਅੱਛਾ, ਗਾਂ ਗੱਭਣ ਹੋਈ ਕਿ ਨਹੀਂ? ਅੱਛਾ ਜੀ, ਮਤਲਬ ਕਿ 10 ਦਿਨ ਹੋਏ ਕ੍ਰੋਸ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 4 ਤਰੀਕ ਦੀ ਕ੍ਰਾਸ ਹੋਈ ਆ। ਹਾਂਜੀ,
ਖੋਲੀਏ ਵੀਰੇ। ਸੂਆ ਦੋਸਤੋ ਦੂਜਾ ਸੂਈ ਜੇ, 7 ਕਿਲੋ ਦੁੱਧ ਮੌਕੇ ਦਾ ਤਿਆਰ ਹੈ, ਬੱਚਾ ਨਹੀਂ ਦੋਸਤੋ ਦਾ ਹੈਗਾ।
ਸਿਰਫ ਇਹੋ ਹੀ ਵਾਜਾ ਜੇ ਬੱਚਾ ਹੁੰਦਾ ਤੇ।
ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਕੀਤੀ ਹੈ ਤਿਆਰ, ਇਹ ਵੀ ਸੋਹਣੀ ਤਿਆਰ ਆਰਡਰ ਕੁਆਲਿਟੀ ਨੇ ਕੀਤੀ। ਚਾਰੇ ਥਣਾਂ ਦੇ ਗੈਪ 'ਚ ਕੋਈ ਫੋਟ ਛਾਂਗ ਨਹੀਂ, ਨਾਲ ਕਰ ਲਓ ਚੈੱਕ।
ਇੱਕ ਚੀਜ਼ ਹੋਰ ਵਿਖਾ ਦਿਓ ਲਾਗੋਂ, ਕੋਈ ਟਾਈਮ ਨਹੀਂ ਲੱਗਾ, ਕੋਈ ਡੰਗਰ ਥਣਾਂ ਦੇ ਵਿੱਚ ਨਹੀਂ ਹੈਗਾ ਬਿਲਕੁਲ ਵੀ, ਕੋਈ ਪਸਮਾ ਨਹੀਂ, ਕੋਈ ਕੁਛ ਨਹੀਂ।
ਲਓ ਦੋਸਤੋ ਕਰ ਲਓ, ਐ ਪ੍ਰੋਪਰ ਦੋਸਤੋ ਚਵਾਈ ਹੈ, ਚਵਾਈ ਦੋਵੇਂ ਟਾਈਮ ਦੀ ਦੋਸਤੋ ਪ੍ਰੋਪਰ ਹੈ। ਕੋਈ ਵੀਰ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਵੀਡੀਓ ਕਾਲ ਤੇ ਵੀ ਚਲਾ ਸਕਦਾ, ਤੇ ਜੇ ਕੋਈ ਲਾਗੋਂ ਵੀ ਖਰੀਦਦਾ ਤੇ ਆ ਕੇ ਆਪਣੀ ਪਹੁੰਚ ਸਕਦਾ।
ਹਾਂਜੀ, ਅਦੇ ਚਵਾਈ ਦਾ 1 ਘੰਟਾ ਟਾਈਮ ਪੂਰਾ ਪਿਆ ਪਾਪਾ ਜੀ।
ਹਾਂਜੀ ਹਾਂਜੀ,
ਸਿੰਗ ਸੁੰਗ ਵੱਲੋਂ ਵੇਖੋ ਝੋਟੀ ਦਾ ਬਿਲਕੁਲ ਐ ਸੋਹਣੀ ਸੁਨੱਖੀ ਮੂਰਤ ਆ।
ਠੀਕ ਹੈ ਜੀ। ਅੱਛਾ ਵੀਰ ਜੀ, ਕੀ ਇਹਦਾ ਮੁੱਲ ਕਰਦੇ?
ਮੁੱਲ ਵੀਰ ਜੀ ਇਹਦਾ 65,000 ਰੁਪਈਆ, 60 ਚੋਂ ਮਾਨਤਾਨ ਕਰ ਦਾਂਗੇ, ਜੇ ਕੋਈ ਭੈਣ ਭਰਾ ਫੋਨ ਲਾਊਗਾ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
65,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਤੇ 60,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਇਸ ਤੋਂ ਅੱਗੇ ਦੋਸਤੋ ਵੀਰ ਦੇ ਕੋਲ ਇੱਕ ਵੱਛੀ ਆ, ਔਂਸਰ ਵੱਛੀ।
ਚਲੋ
ਅੱਛਾ ਵੀਰ, ਕਿੰਨੀ ਏਜ ਦੀ ਹੋ ਗਈ?
ਵੀਰ ਜੀ 16 ਮਹੀਨਿਆਂ ਦੀ ਵੱਛੀ ਜੇ,
ਅੱਛਾ, AI ਹੋਈ ਕਿ ਨਹੀਂ ਇਹਦੀ?
AI ਨਹੀਂ ਹੋਈ ਭਾਜੀ ਅਜੇ।
ਠੀਕ ਹੈ ਜੀ,
16 ਮਹੀਨਿਆਂ ਦੀ ਵੱਛੀ ਆ, ABS ਦੀ ਵੱਛੀ ਜੇ।
ਠੀਕ ਹੈ ਜੀ,
ਇਹਦੀ ਮਾਂ ਦਾ ਰਿਕਾਰਡ 28 ਕਿਲੋ ਦਾ ਜੇ।
ਠੀਕ ਹੈ ਜੀ।
ਅਜੇ ਖੀਰੀ ਆ ਭਾਜੀ, ਇੱਧਰ ਲਿਆਓ ਕੈਮਰਾ, ਕਿਉਂਕਿ ਭੈਣ ਭਰਾ ਨੇ ਕਿਸੇ ਨੇ ਸਾਂਭਣੀ ਆ, ਪਾਲਣੀ ਆ, ਜਿਹਨੇ ਸ਼ੌਂਕ ਨਾ ਉਹਨੂੰ ਕੁਛ ਚਾਹੀਦਾ ਵੀ ਆ।
ਲਓ ਜੀ ਦੋਸਤੋ, ਦੁੱਧ ਵਾਲੇ ਦੰਦਾਂ ਦੇ ਵਿੱਚ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਲਓ ਦੋਸਤੋ ਕਰ ਲਓ ਜੀ।
ਖੀਰੀ ਵੱਛੀ ਆ।
ਠੀਕ ਹੈ ਜੀ, ਦੁੱਧ ਵਾਲੇ ਦੰਦ ਦੋਸਤੋ।
16 ਮਹੀਨੇ ਉਮਰ।
16 ਮਹੀਨੇ ਉਮਰ ਭਾਜੀ।
ਬਿਲਕੁਲ AI ਦੇ ਨੇੜੇ ਹੀ ਆਈ ਆ ਤਕਰੀਬਨ, ਹੈ ਨਾ?
ਹਾਂਜੀ। ਤੇ ਚਲੋ ਤੁਹਾਨੂੰ ਪਤਾ ਵੀ ਆਇਆ ਡੰਗਰ ਕਰਦਾ ਥੋੜਾ ਜਿਹਾ।
ਹਾਂਜੀ ਹਾਂਜੀ।
ਇਧਰ ਆਓ ਪਿੱਛੇ ਥੋੜਾ ਜਿਹਾ।
ਆ ਦੋਸਤੋ ਬਾਕੀ ਦੇ ਥਣ ਵੇਖੋ ਜੀ ਕਿਹੜੇ ਕਿਹੜੇ ਦੋਸਤੋ ਥਣ ਵੇਖੋ।
ਆ ਵੇਖੋ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਇਹੋ ਚੀਜ਼ਾਂ ਚਾਹੀਦੀਆਂ।
ਇਹ
ਬਾਕੀ ਕੱਦ ਵੇਖੋ 16 ਮਹੀਨਿਆਂ ਦੇ ਹਿਸਾਬ ਨਾਲ ਕਿੱਡਾ ਵੱਛੀ ਨੇ ਤਿਆਰ ਕੀਤਾ।
ਹਾਂਜੀ ਹਾਂਜੀ, ਮਤਲਬ ਸਾਂਭ ਅਜੇ ਵੀ ਸਾਂਭ ਘੱਟ ਵਾਲੇ ਘਰੋਂ ਆਈ ਹੈ।
ਹਾਂ, ਘੱਟ ਬਸ ਇਹ ਆ ਗੱਲ ਵੀ ਵੀਰ ਬਾਹਰ ਚਲ ਗਿਆ ਤਾਂ ਕਰਕੇ ਵੱਛੀ ਉਹਨਾਂ ਨੇ ਦੇਤੀ ਆ।
ਹਾਂਜੀ ਹਾਂਜੀ। ਅੱਛਾ ਵੀਰ, ਇਹਨੂੰ ਵੀ ਮਾੜੀ ਤੋੜ ਕੇ ਦਿਖਾ ਦਈਏ ਵੀਰਾਂ। ਦੋਸਤੋ ਖੀਰੀ ਵੱਛੀ ਜੀ, ਜੇ ਕੋਈ ਵੀਰ ਸ਼ੌਂਕ ਨਾਲ ਸਾਂਭੂਗਾ ਤੇ ਦੁੱਧ ਦੋਸਤੋ ਬਾਕੀ ਇਹ ਗੱਲ ਹੈ ਵੀ ਆਪਣੇ AI ਦੇ ਵੀ ਨੇੜੇ ਹੀ ਆ। ਤੋਰ ਤਾਰ ਦੋਸਤੋ ਕਰ ਲਓ ਚੈੱਕ ਇਹਦੀ। ਲਿਆ ਵੀਰ ਮੁੱਲ।
ਕੱਦ ਹਾਈਟ ਵੇਖੋ ਵੱਛੀ ਦੀ ਕਿੱਡੀ ਸੋਹਣੀ ਆ, ਰੰਗ ਬਿਊਟੀ ਵੀ ਪੂਰੀ ਫੁੱਲ ਬਰੀਡ ਆ।
ਹਾਂਜੀ ਹਾਂਜੀ, ਪ੍ਰੋਪਰ ਦੋਸਤੋ ਪੂਰੀ ਹਾਈਟ ਹੈ ਜੀ। ਅੱਛਾ ਵੀਰ, ਕਿਹੜੇ ਸੀਮਨ ਦੀ ਦੱਸਿਆ ਸੀ? ABS ਦੀ?
ABS ਦੀ।
ABS ਦੀ।
ਹਾਂਜੀ, ਜੋ ਪਿੱਛੋਂ ਵੀਰ ਜੀ ਆਪਾਂ ਨੂੰ ਦੱਸਿਆ ਗਿਆ ਹੈ ਨਾ, ਆਪਾਂ ਉਹ ਦੱਸਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ ਹਾਂਜੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਣੇ ਘਰ ਦੀ, ਆਪਣੇ ਘਰ ਦੀ ਨਹੀਂ, ਆਪਾਂ ਲਿਆਂਦੀ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਕੀ ਮੁੱਲ ਦਾ ਕਰਦੇ ਜੀ?
ਵੇਖੋ ਵੀਰ ਜੀ, ਇਹੋ ਜਿਹੀਆਂ ਵੱਛੀਆਂ ਤਿਆਰ ਕਰੀਆਂ ਨੂੰ ਖਰਚਾ ਹੀ ਮਤਲਬ ਵੱਛੀ ਨੂੰ ਤਿਆਰ ਕਰਨ ਤੇ ਘੱਟੋ ਘੱਟ 30,000 ਆ ਹੀ ਗਿਆ ਹੋਣਾ ਹੁਣ ਤੱਕ ਲਗਭਗ, ਵੱਧ ਹੀ ਆ ਗਿਆ ਹੋਣਾ।
ਹਾਂਜੀ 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 ਹਾਂਜੀ।
ਪਰ ਜੇ ਹਿਸਾਬ ਕਿਤਾਬ ਲਾਈਏ, ਚਲੋ ਜਾਇਜ਼ ਭਾਅ ਨਾਲ ਆਪਾਂ ਨੂੰ ਆਈਏ, ਜਾਇਜ਼ ਨਾਲ ਦੇ ਦਾਂਗੇ। ਵੱਛੀ ਦਾ ਮੁੱਲ 12,000 ਰੁਪਏ ਰੱਖਿਆ ਆਪਾਂ।
ਠੀਕ ਹੈ ਜੀ,
ਬਾਕੀ ਜੋ ਕੋਈ ਭੈਣ ਭਰਾ ਫੋਨ ਲਾਊਗਾ, ਮਾਣ ਸਤਿਕਾਰ ਪੂਰਾ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜੇ ਦੋਵਾਂ ਗਾਵਾਂ ਨਾਲ ਵੱਛੀ ਖੜੂਗਾ, ਫਿਰ ਹੋਰ ਸਤਿਕਾਰ ਕਰ ਦਾਂਗੇ ਜੋ ਵੀ ਹੋਊਗਾ ਦੋਵਾਂ ਗਾਵਾਂ ਦੇ ਹਿਸਾਬ ਕਿਤਾਬ ਨਾਲ। ਹੁਣ ਉਹ ਗਾਂ ਦਾ ਮੁੱਲ ਕਿੰਨਾ, 55,000 ਰੁਪਈਆ ਕਿਹਾ ਨਾ, 52 ਦੀ ਆਖਿਆ ਹੈ ਨਾ?
55,000। ਹਾਂਜੀ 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 ਹਾਂਜੀ।
ਹਾਂਜੀ, ਤੇ ਮਾਣ ਤਾਨ ਕਰਕੇ ਕੁੱਲ ਮਿਲਾ ਕੇ ਜੇ ਦੋਵੇਂ ਗਾਵਾਂ ਕੋਈ ਪ੍ਰੋਪਰ ਰੇਟ ਤੇ ਲਊਗਾ ਨਾ, ਤੇ ਵੱਛੀ ਨਾਲ ਦੇ ਦਾਂਗੇ।
ਅੱਛਾ, ਵੱਛੀ ਨਾਲ।
ਇਹ ਵੱਛੀ ਆਫਰ 'ਚ ਹੀ ਦੇ ਦਾਂਗੇ।
ਠੀਕ ਹੈ ਜੀ।
ਹੋਰ ਦੱਸੋ,
ਲਓ ਦੋਸਤੋ, ਦੋਵੇਂ ਗਾਵਾਂ ਜੇ ਕੋਈ ਵੀਰ ਇਕੱਠੀਆਂ ਖਰੀਦੂਗਾ ਤੇ ਵੱਛੀ ਦੋਸਤੋ ਨਾਲ ਇਹ ਮਿਲੂਗੀ ਫ੍ਰੀ ਦੇ ਵਿੱਚ, ਜੇ ਜੋੜਾ ਵੀ ਇਕੱਠਾ ਲਊਗਾ।
ਵੱਛੀ ਨਾਲ ਦੇ ਦਾਂਗੇ ਜੇ ਜੋੜਾ ਇਕੱਠਾ ਲਊਗਾ ਤੇ, ਕਿਉਂਕਿ ਕਿਸੇ ਭੈਣ ਭਰਾ ਦਾ ਕਿਰਾਇਆ ਲੱਗਣਾ ਵਾ, ਚਲੋ ਆਪਾਂ ਨੂੰ ਰੇਟ ਮਿਲ ਜੂਗਾ ਵੀ ਇਹ ਉਹਨਾਂ ਚੋਂ ਕਮਾਈ ਕਰ ਲਾਂਗੇ, ਇਹ ਨਾਲ ਭੈਣ ਭਰਾ ਨੂੰ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਕੋਈ ਸਾਂਭਣ ਵਾਲਾ ਵੀਰ ਲੈ ਜੂਗਾ ਤੇ ਕੱਲੀ ਕੱਲੀ ਗਾਂ ਖੜੂਗਾ ਫੇਰ ਨਹੀਂ, ਫੇਰ 12,000 ਰੁਪਏ ਆਪਣਾ ਮੁੱਲ ਆ, ਫਿਰ ਰੇਟ ਨਾ ਦਵਾਂਗੇ।
ਜੇ ਮਤਲਬ ਕੱਲੀ ਕੱਲੀ ਗਾਂ ਕੋਈ ਖੜਦਾ ਫੇਰ ਇਹਦਾ 12,000 ਰੁਪਇਆ, ਫੇਰ 12,000 ਰੁਪਇਆ ਮੁੱਲ। ਠੀਕ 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 ਹੈ ਜੀ।
ਹਾਂਜੀ ਭਾਜੀ,
ਦੋਸਤੋ ਆਫਰ ਵੀਰ ਨੇ ਲਾਤੀ ਹੈ, ਦੋਵਾਂ ਗਾਵਾਂ ਦੇ ਨਾਲ ਵੱਛੀ ਫ੍ਰੀ ਜੇ, ਤੇ ਵੱਛੀ ਵੀ ਦੋਸਤੋ ਚੰਗੀ ਆ, ਰਾਜੀ ਆ ਪੂਰੀ। ਤੇ ਬਾਕੀ ਇਹ ਗੱਲ ਹੈ ਵੀ ਗੱਭਣ ਹੋਣ ਦੇ ਨੇੜੇ ਬਿਲਕੁਲ।
ਆਈ ਮੁੱਲ ਹੀ ਆ, ਲਿਆਂਦੀ ਆਪਾਂ ਮੁੱਲ ਹੀ ਆ, ਪਰ ਇਹ ਆ ਵੀ ਕੋਈ ਦੋਵੇਂ ਜੋੜਾ ਖੜਦਾ ਤੇ ਉਸ ਵੀਰ ਭਰਾ ਦਾ ਕਿਰਾਏ ਦਾ ਮਾਣ ਸਾਰਾ ਕੁਝ ਵਿੱਚੇ ਆ ਜਾਊਗਾ, ਮਾਣ ਸਤਿਕਾਰ ਸਾਰਾ ਕੁਝ ਵਿੱਚੇ ਆ ਜਾਊ।
ਠੀਕ ਹੈ ਜੀ, ਠੀਕ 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 ਹੈ ਜੀ,
ਇਹਨਾਂ ਗਾਵਾਂ ਦਾ ਪ੍ਰੋਪਰ ਜੋ ਮੁੱਲ ਕੀਤਾ ਉਹ ਰੇਟ ਲਵਾਂਗੇ ਤੇ ਆਹ ਵੱਛੀ ਨਾਲ ਫ੍ਰੀ ਦਵਾਂਗੇ।
ਠੀਕ ਹੈ ਜੀ, ਫ੍ਰੀ ਦੇਵਾਂਗੇ। ਠੀਕ ਹੈ ਜੀ।
ਆਹ ਚੀਜ਼ ਆ।
ਲਓ ਦੋਸਤੋ ਆਫਰ ਤੁਸੀਂ ਸੁਣ ਲਈ ਹੈ। ਤੇ ਬਾਕੀ ਦੋਸਤੋ ਚਾਰ ਪਸ਼ੂ ਆ ਜਿਹੜੇ ਦੋਸਤੋ ਬਿਲਕੁਲ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਬੇਸ਼ੱਕ ਤਸੱਲੀ ਕਰ ਲਓ। ਦੂਰੋਂ ਕੋਈ ਵੀਰ ਵੀਡੀਓ ਵੇਖਦਾ ਤੇ ਆਪਣੀ ਵੀਡੀਓ ਕਾਲ ਦੇ ਵਿੱਚ ਚਵਾ ਸਕਦਾ, ਜੇ ਕੋਈ ਵੀਰ ਨੇੜੇ ਤੋਂ ਤੇ ਆਪਣੀ ਪਹੁੰਚ ਕਰਕੇ ਚਵਾ ਲੇ। ਬਾਕੀ ਦੋਸਤੋ ਐਡਰੈਸ ਇੱਕ ਵਾਰੀ ਮੈਂ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰ ਆਪਣੀ ਫੇਰ ਬੋਲ ਦਈਏ।
ਫੋਨ ਨੰਬਰ ਭਾਜੀ ਆਪਣਾ 9592810243, ਨਾਮ ਹਰਦੀਪ ਸਿੰਘ, ਪਿੰਡ ਝਾਮਕੇ।
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਵੀ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।